ਦੇਸ਼ ਵਾਸੀਆਂ ਗਲੋਂ ਅੰਗਰੇਜ਼ਾਂ ਦੀ ਗੁਲਾਮੀ ਵਾਲਾ ਜੂਲਾ ਲਾਹੁਣ ਲਈ ਹੱਸ ਹੱਸ ਕੇ ਫਾਂਸੀ ਦੇ ਰੱਸੇ ਨੂੰ ਚੁੰਮ ਜਾਨ ਕੁਰਬਾਨ ਕਰ ਦੇਣ ਵਾਲੇ ਸੂਰਮੇ ਪੰਜਾਬੀ ਯੋਧੇ ਦਾ ਨਾਂ ਹੈ ਸ਼ਹੀਦ ਸੁਖਦੇਵ, ਜਿਸ ਦੇ ਜਨਮ ਦਿਨ ਦੀਆਂ ਦੁਨੀਆ ਭਰ ਚ ਵਸਦੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਜੇ ਆਪਾਂ ਅੱਜ ਗੱਲ ਕਰੀਏ ਸ਼ਹੀਦ ਸੁਖਦੇਵ ਦੀ, ਉਸਦੇ ਜੀਵਨ ਦੀ, ਤਾਂ ਉਸ ਦਾ ਜਨਮ ਪਿਤਾ ਰਾਮ ਲਾਲ ਥਾਪਰ ਦੇ ਘਰ ਮਾਤਾ ਰੱਲੀ ਦੇਵੀ ਦੇ ਘਰ ਹੋਇਆ। ਉੱਨੀ ਸੌ ਚੌਂਹਠ ਫੱਗਣ ਮਹੀਨੇ ਵਿੱਚ ਪੰਦਰਾਂ ਮਈ ਉੱਨੀ ਸੌ ਸੱਤ ਨੂੰ ਰਾਤ ਵੇਲੇ ਆਪ ਦਾ ਜਿਹੜਾ ਜਨਮ ਹੋਇਆ ਸੀ। ਜਨਮ ਤੋਂ ਕਰੀਬ ਤਿੰਨ ਮਹੀਨੇ ਪਹਿਲਾਂ ਆਪ ਦੇ ਪਿਤਾ ਦੀ ਮੌਤ ਹੋ ਜਾਣ ਕਰਕੇ ਤਾਇਆ ਅਚੰਤ ਰਾਮ ਨੇ ਆਪ ਦਾ ਪਾਲਣ ਪੋਸ਼ਣ ਕੀਤਾ, ਆਪ ਨੂੰ ਪੜ੍ਹਾਇਆ ਲਿਖਾਇਆ। ਕਾਲਜ ਵਿੱਦਿਆ ਲੈਣ ਸਮੇਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਕਾਮਰੇਡ ਰਾਮਚੰਦਰ ਭਗਵਤੀ ਚਰਨ ਵੋਹਰਾ ਨਾਲ ਆਪ ਦਾ ਮੇਲ ਜੋਲ ਹੋਇਆ ਤੇ ਆਪਣੇ ਰਲ ਕੇ ਨੌਜਵਾਨ ਭਾਰਤ ਸਭਾ ਬਣਾਈ। ਲਾਲਾ ਲਾਜਪਤ ਰਾਏ ਦੀ ਮੌਤ ਦਾ ਬਦਲਾ ਲੈਣ ਲਈ ਜਦੋਂ ਆਪ ਨੇ ਯੋਜਨਾ ਘੜੀ ਤਾਂ ਸਾਂਡਰਸ ਦੀ ਹੱਤਿਆ ਕਰਨ ਵਿੱਚ ਭਗਤ ਸਿੰਘ ਰਾਜਗੁਰੂ ਦਾ ਡਟਵਾਂ ਸਾਥ ਦਿੱਤਾ। ਉੱਨੀ ਸੌ ਉਨੱਤੀ ਵਿੱਚ ਜੇਲ੍ਹ ਕੈਦੀਆਂ ਨਾਲ ਅਮਾਨਵੀ ਵਿਵਹਾਰ ਕੀਤੇ ਜਾਣ ਵਿਰੁੱਧ ਰਾਜਨੀਤਿਕ ਬੰਦੀਆਂ ਦੁਆਰਾ ਭੁੱਖ ਹੜਤਾਲ ਵਿੱਚ ਵੱਧ ਚੜ੍ਹ ਕੇ ਭਾਗ ਲਿਆ। ਅੰਗਰੇਜ਼ ਸਰਕਾਰ ਅੰਨ੍ਹੀ ਕਾਣੀ ਬੋਲੀ ਨੂੰ ਪੰਜਾਬੀਆਂ ਦੀ, ਦੇਸ਼ ਵਾਸੀਆਂ ਦੀ ਆਵਾਜ਼ ਤੋਂ ਜਾਣੂ ਕਰਵਾਉਣ ਲਈ ਆਪ ਨੇ ਲਾਹੌਰ ਅਸੈਂਬਲੀ ਵਿੱਚ ਸੁੱਟੇ, ਤਾਂ ਜੋ ਦੁਨੀਆ ਭਰ ਨੂੰ ਅੰਗਰੇਜ਼ਾਂ ਦੇ ਕਾਲੇ ਕਾਰਨਾਮਿਆਂ ਦਾ ਪਤਾ ਲੱਗ ਸਕੇ, ਢਾਏ ਜਾ ਰਹੇ ਜ਼ੁਲਮਾਂ ਦਾ ਪਤਾ ਲੱਗ ਸਕੇ। ਜੇਲ੍ਹ ਵਿੱਚ ਵੀ ਆਪ ਨੇ ਕ੍ਰਾਂਤੀਕਾਰੀ ਹੋਣ ਦਾ ਡਟਵਾਂ ਰੋਲ ਅਦਾ ਕੀਤਾ। ਜੇਲ੍ਹ ਮੈਨੂਅਲ ਦੇ ਨਿਯਮਾਂ ਨੂੰ ਦਰਕਿਨਾਰ ਕਰਦੇ ਹੋਏ ਆਪ ਨੂੰ ਅੰਗਰੇਜ਼ ਸਰਕਾਰ ਵੱਲੋਂ ਸਮੇਂ ਤੋਂ ਪਹਿਲਾਂ ਹੀ ਫਾਂਸੀ ਤੇ ਲਟਕਾਉਣ ਲਈ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਸ਼ਾਮ ਸੱਤ ਵਜੇ ਰਾਜਗੁਰੂ ਅਤੇ ਭਗਤ ਸਿੰਘ ਦੇ ਨਾਲ ਲਾਹੌਰ ਸੈਂਟਰਲ ਜੇਲ੍ਹ ਵਿੱਚ ਫਾਂਸੀ ਉੱਤੇ ਲਟਕਾ ਕੇ ਸ਼ਹੀਦ ਕਰ ਦਿੱਤਾ ਅਤੇ ਆਪ ਦੇ ਸ਼ਵ ਮ੍ਰਿਤਕ ਦੇਹਾਂ ਨੂੰ ਵੀ ਸਤਲੁਜ ਦਰਿਆ ਦੇ ਕੰਢੇ ਹੁਸੈਨੀਵਾਲਾ ਗੰਡਾ ਸਿੰਘ ਵਿਖੇ ਲਿਆ ਕੇ ਅੱਧ ਜਲੀਆਂ ਨੂੰ ਪਾਣੀ ਵਿੱਚ ਰੋੜ ਦਿੱਤਾ। ਆਪ ਦੇ ਸ਼ਹਾਦਤ ਨੂੰ, ਆਪ ਦੇ ਜੇਲ੍ਹ ਵਿੱਚ ਫਾਂਸੀ ਨੂੰ ਲੈ ਕੇ ਦੇਸ਼ ਦੇ ਕੋਨੇ-ਕੋਨੇ 'ਚ ਰੋਸ ਜਾਗਿਆ ਤੇ ਲੋਕ ਵੱਡੀ ਗਿਣਤੀ 'ਚ ਇਕੱਤਰ ਹੋ ਗਏ ਤੇ ਆਪ ਦੀ ਪੈੜ ਨੱਪਦੇ ਹੋਏ ਲੋਕਾਂ ਨੇ ਹੁਸੈਨੀਵਾਲਾ ਵਿਖੇ ਆਪ ਦੀਆਂ ਮ੍ਰਿਤਕ ਦੇਹਾਂ, ਸਰੀਰਾਂ, ਅੱਧ ਜਲੇ ਸਰੀਰਾਂ ਨੂੰ ਲੱਭ ਲਿਆ। ਤੇ ਅੱਜ ਜਿੱਥੇ ਪੰਦਰਾਂ ਮਈ ਨੂੰ ਇੱਥੇ ਲੋਕ ਸਿਜਦਾ ਕਰਦੇ ਆ, ਉੱਥੇ ਤੇਈ ਮਈ ਆਪ ਦੇ ਸ਼ਹੀਦੀ ਦਿਹਾੜੇ ਤੇ ਵੀ ਵੱਡੀ ਗਿਣਤੀ 'ਚ ਲੋਕ ਪਹੁੰਚ ਕੇ ਸਿਜਦਾ ਕਰਦੇ ਆ। ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਆਪ ਦੇ ਪਾਏ ਗਏ ਵੱਡੇ ਯੋਗਦਾਨ ਨੂੰ ਸਿਜਦਾ ਕਰਦੀ ਹੈ ਅਤੇ ਦੇਸ਼ ਵਾਸੀਆਂ ਨੂੰ ਸੰਦੇਸ਼ ਦਿੰਦੀ ਹੈ ਕਿ ਆਓ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਸ਼ਹੀਦਾਂ ਦੇ ਸੁਪਨਿਆਂ ਵਾਲਾ ਆਜ਼ਾਦ ਇੱਕੋ ਜਿਹਾ ਕਾਨੂੰਨ ਵਾਲਾ ਭਾਰਤ ਸਿਰਜੀਏ।
ਇਸ ਵਾਰ ਵੀ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਵੱਲੋਂ ਨੇ ਤਾਂ ਜੋ ਹਰ ਹਰ ਵਰਗ ਨੂੰ ਇਸ ਸ਼ਹੀਦਾਂ ਦੀ ਸੋਚ ਨਾਲ ਜੋੜਿਆ ਜਾ ਸਕੇ ਤੇ ਉਹਨਾਂ ਵੱਲੋਂ ਸਿਰਜੇ ਸੁਪਨੇ, ਉਹਨਾਂ ਵੱਲੋਂ ਨਰੋਆ ਤੇ ਤੰਦਰੁਸਤ ਸਮਾਜ ਸਿਰਜਣ ਦਾ ਜਿਹੜਾ ਸੁਪਨਾ ਲਿਆ ਸੀ, ਉਹਨੂੰ ਪੂਰਾ ਕਰਨ ਲਈ ਲੋਕਾਂ ਨੂੰ ਹਲੂਣਾ ਦਿੱਤਾ ਜਾ ਸਕੇ। ਦੇਸ਼ ਵਾਸੀਆਂ ਨੂੰ, ਦੁਨੀਆ ਨੂੰ ਅਪੀਲ ਕਰਦੇ ਹਾਂ ਕਿ ਆਓ ਦੇਸ਼ ਨੂੰ ਤੰਦਰੁਸਤ ਮਜ਼ਬੂਤ ਬਣਾਉਣ ਲਈ, ਹਰ ਨਾਗਰਿਕ ਨੂੰ ਬਣਦੇ ਹੱਕ ਦੇਣ ਲਈ, ਆਜ਼ਾਦੀ ਦਾ ਅਸਲੀ ਨਿੱਘ ਮੰਨਣ ਲਈ ਅਸੀਂ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਇਹੋ ਹੀ ਸੱਚੀ ਸੁੱਚੀ ਹੁਣ ਸ਼ਰਧਾਂਜਲੀ ਹੋਏਗੀ। ਇਹ ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਬਾਅਦ ਵਿੱਚ ਹਮੇਸ਼ਾ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਹੈ ਤੇ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ।
ਮੈਂ ਜਿਵੇਂ ਆਪ ਸ਼ਹੀਦਾਂ ਨੂੰ ਭੁੱਲਦੇ ਜਾ ਰਹੇ ਹਾਂ, ਇਸ ਕਰਕੇ ਬਹੁਤ ਹੀ ਸ਼ਲਾਘਾਯੋਗ ਕੰਮ ਜਿਹੜੀ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਸੁਸਾਇਟੀ ਕਰਦੀ ਹੈ, ਨੌਜਵਾਨਾਂ ਨੂੰ ਜਾਗਰੂਕ ਕਰਦੀ ਹੈ ਤਾਂ ਜੋ ਆਪਾਂ ਇਹਨਾਂ ਦੇ ਦਿਨ ਜਿਹੜੇ ਲਗਾਤਾਰ ਮਨਾਏ ਜਾ ਸਕਣ।
ਸੁਸਾਇਟੀ ਮੈਮੋਰੀਅਲ ਸੁਸਾਇਟੀ ਵੱਲੋਂ ਅਸੀਂ ਸਾਡੀ ਸੋਚ ਹੈ ਕਿ ਭਗਤ ਸਿੰਘ ਦੀ ਸੋਚ, ਇਹਨਾਂ ਦੀ ਸੋਚ ਨੂੰ ਜਿਹੜੀ ਹੈ ਉਹ ਹਰ ਬੰਦੇ ਤੱਕ, ਹਰ ਇਨਸਾਨ ਤੱਕ ਪਹੁੰਚਾਇਆ ਜਾਵੇ, ਤਾਂ ਕਿ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਜਿਨ੍ਹਾਂ ਦੇ ਸਿਰਾਂ ਦੇ ਉੱਤੋਂ ਦੀ ਲੰਘ ਕੇ ਸਾਨੂੰ ਕੋਲ ਆਜ਼ਾਦੀ ਆਈ ਹੈ, ਉਹਨਾਂ ਨੂੰ ਉਹਨਾਂ ਦੀ ਜਿਹੜੀ ਯਾਦ ਹੈ ਉਹਨੂੰ ਬਰਕਰਾਰ ਰੱਖਿਆ ਜਾਵੇ।
ਸੁਖਦੇਵ ਸੁਸਾਇਟੀ ਦੇ ਸਾਰੇ ਅਹੁਦੇਦਾਰਾਂ ਨੂੰ ਵਧਾਈ ਦਿੰਦਾ ਹੈ, ਜਿਨ੍ਹਾਂ ਨੇ ਇੱਕ ਚੰਗੀ ਸੋਚ ਤਹਿਤ ਇਹ ਦਿਨ ਮਨਾਉਣ ਦਾ ਉਪਰਾਲਾ ਕੀਤਾ ਹੈ। ਸਾਨੂੰ ਇਸ ਗੱਲ ਤੇ ਮਾਣ ਆ ਵੀ ਸਾਡੇ ਪੁਰਖਿਆਂ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਆ ਅਤੇ ਚੰਗੇ ਪੂਰਨੇ ਪਾਏ ਆ। ਅਸੀਂ ਅੱਜ ਦੇ ਦਿਨ ਪ੍ਰਣ ਕਰਦੇ ਹਾਂ ਬਈ ਅਸੀਂ ਵੀ ਜਿਹੜਾ ਹੈਗਾ ਇਹਨਾਂ ਪੂਰਨਿਆਂ ਤੇ ਚੱਲ ਕੇ ਆਪਦੇ ਜੀਵਨ ਨੂੰ ਸਫਲ ਕਰਾਂਗੇ ਅਤੇ ਦੇਸ਼ ਦੀ ਸੇਵਾ ਕਰਾਂਗੇ। ਇਨਕਲਾਬ ਜਿੰਦਾਬਾਦ।
ਆਪਣਾ ਜੀ
ਗੁਰਮਨਪ੍ਰੀਤ ਸਿੰਘ।
ਕੀ ਕਹਿਣਾ ਚਾਹੁੰਦੇ ਹੋ?
ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ ਜੀ।
ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਰਾਜਗੁਰੂ ਸੁਖਦੇਵ ਉਹਨਾਂ ਦੀ ਸਮਾਧ ਤੇ ਨਤਮਸਤਕ ਹੋਏ। ਅਸੀਂ ਅੱਜ ਨੌਜਵਾਨੀ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਜੁੜਿਆ ਜਾਵੇ, ਵੱਧ ਤੋਂ ਵੱਧ ਯੂਥ ਨੂੰ ਇੰਸਪਾਇਰ ਕੀਤਾ ਜਾਵੇ ਕਿ ਆਪਾਂ ਦੇਸ਼ ਭਗਤੀ ਵੱਲ ਤੁਰੀਏ, ਤਾਂ ਕਿ ਉਹਨਾਂ ਨੂੰ ਜਿਹੜੇ ਆਪਣੇ ਸ਼ਹੀਦ ਨੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਮਿਲੇ। ਇਨਕਲਾਬ ਜਿੰਦਾਬਾਦ।
ਨੌਜਵਾਨਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ ਤੇ ਜਿਹੜਾ ਸਰਕਾਰ ਵੀ ਮੁਹਿੰਮ ਚਲਾ ਰਹੀ ਆ ਜਿਹੜੀ ਨਸ਼ੇ ਦੇ ਵਿਰੁੱਧ, ਉਹਦੇ ਵਿੱਚ ਸਰਕਾਰ ਨੂੰ ਵੱਧ ਤੋਂ ਵੱਧ ਜਿਹੜਾ ਗਰਾਊਂਡਾਂ ਦੇ ਨਾਲ ਜੋੜਨ ਬੱਚਿਆਂ ਨੂੰ ਤੇ ਨਸ਼ੇ ਵਾਲੇ ਆਟੋਮੈਟਿਕ ਟੁੱਟ ਜਾਣਗੇ ਤੇ ਬਜ਼ੁਰਗ ਵੀ ਵੱਧ ਤੋਂ ਵੱਧ ਗਰਾਊਂਡਾਂ ਨਾਲ ਆਉਣ, ਜਿਹੜੀਆਂ ਦਵਾਈਆਂ ਦੇ ਵਿੱਚ ਹਸਪਤਾਲਾਂ ਦੇ ਗੇੜੇ ਬੰਦ ਹੋ ਜਾਣਗੇ ਵੱਧ ਤੋਂ ਵੱਧ ਜੇ ਗਰਾਊਂਡਾਂ ਨਾਲ ਅਟੈਚ ਹੋਵਾਂਗੇ ਤਾਂ। ਇਹੀ ਅਪੀਲ ਆ, ਮੋਬਾਈਲ ਛੱਡਣ ਤੇ ਗਰਾਊਂਡਾਂ ਨਾਲ ਅਟੈਚ ਹੋਣ ਨੌਜਵਾਨ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਉਹ ਨਿੱਕੇ ਕਰੀ ਯਾਰ।